ਬਾਈ ਇਸ ਤੋਂ ਬਾਅਦ ਆਪਾਂ ਕਰਦੇ ਨਵੇਂ ਮਾਲਕਾਂ ਨਾਲ ਗੱਲਬਾਤ। ਤੇ ਬਾਈਆਂ ਦਾ ਜਿਹੜਾ ਕੰਮ ਆ, ਵਪਾਰ ਪੁਣੇ ਦਾ ਕੰਮ ਆ, ਤੇ ਬਾਈਆਂ ਕੋਲੇ ਘੱਟ ਰੇਟ ਤੋਂ ਲੈ ਕੇ ਵੱਧ ਰੇਟ ਵਾਲੇ ਟਰੈਕਟਰ ਮਿਲ ਜਾਂਦੇ ਆ। ਜਿਹੋ ਜਿਹਾ ਤੁਸੀਂ ਕਹੋਗੇ ਉਹ ਜਿਹਾ ਟਰੈਕਟਰ ਤੁਹਾਨੂੰ ਮਿਲ ਜੂਗਾ। ਹਰੇਕ ਟਰੈਕਟਰ ਤੇ ਲੋਨ ਹੋ ਜਾਂਦਾ ਮਾਡਲ ਦੇ ਹਿਸਾਬ ਨਾਲ, ਯਾਨੀ ਕਿ ਪੰਦਰਾਂ ਕੁ ਮਾਡਲ ਤੋਂ ਤਾਹਾਂ ਤਾਹਾਂ ਹਰੇਕ ਤੇ ਲੋਨ ਹੋ ਜੂਗਾ। ਤੇ ਬਾਈਆਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਬਾਈਆਂ ਦਾ ਪੁੱਛਦੇ ਹਾਂ ਕਿਹੜੇ ਕਿਹੜੇ ਟਰੈਕਟਰ ਬਾਈਆਂ ਕੋਲੇ ਮਿਲ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਜੀ ਆਪਣਾ?
ਆਪਣਾ ਗੁਰਲਾਲ ਸਿੰਘ ਬਾਈ।
ਕਿਹੜਾ ਪਿੰਡ ਆ ਬਾਈ ਜੀ?
ਮੌੜ ਖੁਰਦ ਜੀ।
ਮੌੜ ਖੁਰਦ। ਮੰਡੀ ਤੁਸੀਂ ਤਲਵੰਡੀ ਕਵਰ ਕਰਦੇ ਹੋ ਕਿ ਹਰੇਕ ਮੰਡੀ ਤੇ ਜਾਂਦੇ?
ਤਲਵੰਡੀ ਲਾਉਣੇ ਵੱਧ ਜੀ।
ਤਲਵੰਡੀ ਵੱਧ ਲਾਉਣੇ ਹੋ, ਹੋਰ ਕੋਈ ਮੰਡੀ ਤੇ ਜਾਂਦੇ ਹੋ?
ਨਹੀਂ, ਊਂ ਵਗ ਜਾਂਦੇ ਮੰਡੀਆਂ ਤੇ।
ਠੀਕ ਆ ਬਾਈ ਜੀ। ਕਿਹੜੇ ਕਿਹੜੇ ਟਰੈਕਟਰ ਬਾਈ ਆਪਣੇ ਕੋਲੇ ਮਿਲ ਜਾਂਦੇ ਆ?
ਆਪਣੇ ਕੋਲੇ ਸਾਰੇ ਭਾਂਤੀ ਮਿਲ ਜਾਂਦੇ ਬਾਈ ਟੋਟਲ, ਘੱਟ ਰੇਟ ਤੋਂ ਲੈ ਕੇ ਫੁੱਲ ਰੇਟ ਤਾਈਂ।
ਠੀਕ ਆ ਜੀ। ਠੀਕ ਆ ਬਾਈ, ਮੰਨ ਕੇ ਚੱਲ।
ਜਿਵੇਂ ਸੋਨਾਲੀਕਾ ਅਠਾਰਾਂ ਮਾਡਲ ਹੈ, ਆ ਸੱਤ ਸੌ ਪੈਂਤੀ ਖੜਾ ਅਠਾਨਵੇਂ ਮਾਡਲ, ਆਸ਼ਾ ਵੀ ਖੜਾ ਘੱਟ ਰੇਟ ਵਾਲਾ ਕਿਸੇ ਨੇ ਲੈਣਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਵੀ ਜਿਹੋ ਜਿਹਾ ਗਾਹਕ ਆ ਜਾਊਗਾ ਵੀ ਮੰਨ ਕੇ ਚੱਲ ਖਾਲੀ ਨਹੀਂ ਮੁੜਦਾ, ਵੀ ਗਾਹਕ ਜਿਹੜਾ ਮਰਜ਼ੀ ਆ ਜੇ ਖਾਲੀ ਨਹੀਂ ਮੁੜਦਾ, ਟਰੈਕਟਰ ਲੈ ਕੇ ਹੀ ਦੇਵੋਗੇ।
ਜਿਹੇ ਜਿਹੇ ਰੁਪਏ ਲਾਉਣੇ ਹੋਏ ਨੇ ਉਹ ਜਿਹਾ ਮਿਲ ਜੂਗਾ, ਖਾਲੀ ਨਹੀਂ ਮੁੜਦਾ। ਹਾਂ ਹਾਂ,
ਠੀਕ ਆ ਜੀ। ਬਈ ਆਪਣੇ ਕੋਲ ਯਾਰ ਸੋਨਾਲੀਕਾ ਦੋ ਹਜ਼ਾਰ ਅਠਾਰਾਂ ਮਾਡਲ, ਇਹਦੀ ਜਾਣਕਾਰੀ ਦਿਓ, ਕਿੰਨਵੇਂ ਮਾਲਕ ਆ ਇਹ?
ਫਸਟ ਮਾਲਕ ਦੇ ਨਾਂ ਬਾਈ।
ਫਸਟ ਮਾਲਕ ਦੇ ਨਾਂ ਗਾ।
ਹੂੰ
ਕਿੰਨੇ ਕੁ ਪੈਸੇ ਟਾਇਰ ਹੋਣਗੇ ਬਈ ਟਰੈਕਟਰ ਦੇ?
ਤੇ ਰਹਿ ਗਿਆ ਚਾਲੀ ਕੁ ਪੈਸੇ।
ਟਾਇਰ ਨਾਲ ਦੇ ਕੇ ਦੁਬਾਰੇ ਪਵਾਏ ਹੋਏ?
ਨਾਲ ਦੇ ਨਾਲ ਦੇ ਨਾਲ ਦੇ
ਨਾਲ ਦੇ ਟਾਇਰ ਆ ਵੀਰੇ, ਗੁੱਡੀਅਰ ਦੇ ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਕੇ। ਟਰੈਕਟਰ ਪੂਰਾ ਚੰਗਾ ਸਾਫ ਓਰੀਜਨਲ ਟਰੈਕਟਰ ਆ ਨਾ ਵੀਰੇ ਸਾਰਾ?
ਜੈਨੂਅਨ ਟਰੈਕਟਰ ਆ ਪੂਰਾ, ਐਸਰੀ ਲੱਗੀ ਹੋਈ ਆ ਪੂਰੀ ਉੱਤੇ, ਕੁਛ ਨਹੀਂ ਲਾਉਣਾ।
ਠੀਕ ਆ ਜੀ। ਕੁਛ ਨਹੀਂ ਲਾਉਣਾ, ਹਮ ਲਾ ਕੇ ਦੇਵੋਗੇ।
ਹਾਂ,
ਠੀਕ ਆ ਜੀ। ਰੰਗ ਪੇਂਟ ਦਾ
ਓਰੀਜਨਲ ਜਮਾ A to Z
ਠੀਕ। ਕਿੰਨੇ ਘੰਟੇ ਚੱਲਿਆ ਬਾਈ ਜੀ?
ਇਹ ਦੇਖ ਕੇ ਦੱਸਣਾ ਜੀ, ਹੁਣੀ ਮੈਂ ਦੇਖਿਆ ਵੀ ਵਿਚਾਰੇ ਨੂੰ। ਚਲੋ ਭੋਲਿਆ ਓਏ ਸੌ
ਬਈ ਟਰੈਕਟਰ ਹੀ ਸਾਰਾ ਬਾਈ ਕਹਿੰਦਾ ਤੇਈ ਸੌ ਘੰਟੇ ਹੀ ਚੱਲਿਆ,
ਜਮਾ ਨਵਾਂ ਟਰੈਕਟਰ ਫਸਟ ਪਾਸ।
genuine tractor ਆ,
ਨਵਾਂ ਟਰੈਕਟਰ। ਇਕੱਲੇ ਕਹਿੰਦੇ ਮਾੜਾ ਜਿਹਾ ਪੈਰਦਾਨਾਂ ਤੋਂ ਰੰਗ ਰਿਹਾਗਾ, ਬਾਕੀ ਟਰੈਕਟਰ ਦਾ ਸਾਰਾ ਟਰੈਕਟਰ ਜੈਨੂਅਨ ਦਾ ਜੈਨੂਅਨ ਜਾਂ।
ਹਾਂ, ਐ ਕੋਈ ਛਾਤਰੀ ਲੱਗਿਆ ਪੱਚੀ ਹਜ਼ਾਰ ਦੀ ਲਾਉਂਦੇ ਨਹੀਂ, ਲਾ ਕੇ ਦੇਵ ਲੱਗੀ ਗਈ
ਕੁਛ ਲਾ ਕੇ ਦਿੰਦੇ, ਲਾਉਂਦੇ ਨਹੀਂ।
ਠੀਕ ਆ ਬਾਈ। ਤੇ ਬਾਈ ਜਿਹੜੀ ਟਰੈਕਟਰ ਦੀ ਡਿਮਾਂਡ ਆ ਉਹ ਬਾਈਆਂ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਪੁੱਛ ਸਕਦੇ ਹੋ।
ਬਣਾ ਰਹੇ ਮੜੀ ਵੀਡੀਓ ਜੀ।
ਇਹ ਪੂਰੀਆਂ ਲਾਈਟਾਂ ਲੂਟਾਂ ਜਗਦੇ ਦੇਖ ਬਾਈ। ਮੈਂ ਨਾ ਸਟਾਰਟ ਕਰੀ ਟਰੈਕਟਰ, ਜਮਾ ਦਾਣੇ ਗਿਣਦਾ ਟਰੈਕਟਰ, ਪੂਰਾ ਚੰਗਾ ਵੀਰੇ ਟਰੈਕਟਰ ਹੈਗਾ। ਤੇ ਇਦੋਂ ਅਗਲਾ ਟਰੈਕਟਰ ਹੋਰ ਕਿਹੜਾ ਵੀਰੇ? ਆ ਸਵਰਾਜ ਸੱਤ ਸੌ ਪੈਂਤੀ, ਇਹ ਬਾਈਆਂ ਕੋਲੇ ਦੋਨੇ ਘੱਟ ਰੇਟ ਦਾ।
ਘੱਟ ਰੇਟ ਵਾਲੇ ਆ ਖੜੇ ਆਪਣੇ ਕੋਲੇ
ਆਇਸ਼ਰ ਚੁਰਾਨਵੇਂ ਮਾਡਲ ਆ ਬਾਈ, ਸਵਰਾਜ ਸੱਤ ਸੌ ਪੈਂਤੀ ਹੈਗਾ ਅਠਾਨਵੇਂ ਮਾਡਲ ਆ।
ਅਠਾਨਵੇਂ ਮਾਡਲ।
ਇਹ ਵੀ ਦੋਨੇ ਟਰੈਕਟਰ ਓਰੀਜਨਲ ਆ ਵੀਰੇ।
ਹਾਂਜੀ ਹਾਂਜੀ ਹਾਂ,
ਸਵਰਾਜ ਸੱਤ ਸੌ ਪੈਂਤੀ ਦਾ ਟਾਇਰ ਕਿੰਨੇ ਕੁ ਪੈਸੇ ਆ ਬਾਈ ਜੀ?
ਸੱਠ ਪੈਸੇ ਪਿਆ।
ਸੱਠ ਤੋਂ ਸੱਤਰ ਕੁ ਪੈਸੇ ਟਾਇਰ ਹੈਗੇ ਆ ਵੀਰੇ। ਸਵਰਾਜ ਸੱਤ ਸੌ ਪੈਂਤੀ ਦਾ ਟਰੈਕਟਰ ਇਹ ਵੀ ਸਾਰਾ ਓਰੀਜਨਲ ਆ।
ਹੂੰ
ਸਵਰਾਜ ਸੱਤ ਸੌ ਪੈਂਤੀ ਐਫ ਈ ਅੰਦਰ ਪੰਪ ਆ, ਟਰੈਕਟਰ ਪੂਰਾ ਚੰਗਾ ਇਹ ਵੀ। ਇਸ ਤੋਂ ਬਾਅਦ ਆ ਗਿਆ ਜੀ ਆਇਸ਼ਰ। ਇਹ ਕਿਹੜਾ ਮਾਡਲ ਆ ਬਾਈ ਜੀ?
ਘੱਟ ਰੁਪਏ ਚੁਰਾਨਵੇਂ ਮਾਡਲ।
ਇਹ ਚੁਰਾਨਵੇਂ ਮਾਡਲ ਆ।
ਇਹ ਵੀ ਸਾਰਾ ਟਰੈਕਟਰ ਓਰੀਜਨਲ ਆ ਵੀਰੇ?
ਓਰੀਜਨਲ ਬਈ, ਓਰੀਜਨਲ ਜੀ।
ਜਮਾ ਟਰੈਕਟਰ ਸਾਰਾ ਓਰੀਜਨਲ, ਸੈਲਫ ਸਟਾਰਟ ਆ ਨਾ?
ਹਾਂਜੀ।
ਹੈਂਡਲ ਤੇ ਵੀ ਹੋ ਜਾਂਦਾ ਸੈਲਫ ਵੀ।
ਹੈਂਡਲ ਵੀ ਲੱਗਿਆ ਹੋਇਆ ਦੂਜਾ ਛੋਟਾ।
ਠੀਕ ਆ ਜੀ। ਬਈ ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ 'ਚ ਤੇ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਬਾਕੀ ਟਰੈਕਟਰਾਂ ਦੀ ਜਾਣਕਾਰੀ ਲੈ ਸਕਦੇ ਹੋ। ਮਾਲ ਮੁੱਲ ਆ ਜਿਹੜਾ ਤੇ ਉਹ ਤੁਹਾਨੂੰ ਟਰੈਕਟਰ ਆ ਬਾਈ, ਬਾਈ ਚਾਹੀਏ ਤੁਸੀਂ ਟਰੈਕਟਰ ਕਹੋਗੇ ਉਹ ਤੁਹਾਨੂੰ ਵੀ ਮਾਲ ਮੁੱਲ ਦੱਸ ਦੂਗਾ ਬਾਈ।
ਸੋਨਾਲੀਕਾ ਪਰ ਖਾਲੀ।
ਬਾਈਆਂ ਕੋਲ ਇੱਕ ਟਰੈਕਟਰ ਹੋਰ ਆ ਵੀਰੇ, ਏਸ ਚਾਰ ਸੌ ਪੰਜਾਹ ਡੀ I। ਇਹ ਕਿਹੜਾ ਮਾਡਲ ਆ ਬਾਈ ਟਰੈਕਟਰ?
ਦਸ ਮਾਡਲ ਜੀ।
ਦੋ ਹਜ਼ਾਰ ਤੇ ਦਸ ਮਾਡਲ। ਟਰੈਕਟਰ ਨਹੀਂ ਤੁਸੀਂ ਦੇਖੋ ਟਰੈਕਟਰ ਪੂਰਾ, ਇਹ ਵੀ ਚੰਗਾ ਟਰੈਕਟਰ ਹੀ ਲੱਗਦਾ ਨਾ ਵੀਰੇ ਮੈਨੂੰ।
ਪੂਰਾ ਪੂਰਾ ਬਈ।
ਟਰੈਕਟਰ ਓਰੀਜਨਲ ਆ ਵੀਰੇ ਸਾਰਾ?
ਹਾਂਜੀ, ਜਮਾ ਓਰੀਜਨਲ।
ਟਾਇਰ ਇਹਦੇ ਕਿੰਨੇ ਕੁ ਪੈਸੇ ਵੀਰੇ?
ਟਾਇਰ ਪੈਂਤੀ ਕੁ ਪੈਸੇ ਆ।
ਮਗਲੇ ਟਾਇਰ ਪੈਂਤੀ ਕੁ ਪਏ ਆ, ਮੂਹਰਲੇ ਨਵੇਂ ਪਏ ਆ ਨਾ ਵੀਰੇ ਯਾਰ?
ਹੂੰ, ਜਮਾ ਨਵੇਂ।
ਮੂਹਰਲੇ ਟਾਇਰ ਨਵੇਂ ਆ। ਇਹ ਸਿੰਗਲ ਕਲੱਚ ਚ ਕਿ ਡਬਲ ਚ?
ਡਬਲ ਡਬਲ, ਚਾਰ ਸਿਲੰਡਰ ਬਈ।
ਡਬਲ ਕਲੱਚ ਆ, ਚਾਰ ਸਿਲੰਡਰ ਆ, ਟਰੈਕਟਰ ਪੂਰਾ ਚੰਗਾ, ਏਸ ਚਾਰ ਸੌ ਪੰਜਾਹ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਸੋਨਾਲੀਕਾ ਨਾ।
ਸੋਨਾਲੀਕਾ। ਹਾਂਜੀ।
ਇਹ ਕਿਹੜਾ ਮਾਡਲ ਆ ਬਾਈ ਜੀ?
ਤੇਰਾਂ ਮਾਡਲ ਜੀ।
ਦੋ ਹਜ਼ਾਰ ਤੇ ਤੇਰਾਂ ਮਾਡਲ ਆ ਤੇ ਇਹਦੇ ਮੂਹਰਲੇ ਟਾਇਰ ਤਾਂ ਜਮੀ ਨਵੇਂ ਆ, ਐਮ ਆਰ ਐਫ ਦੇ ਮਾਰ ਕੇ ਵੀਰੇ ਹਜੇ ਕਹਿੰਦੇ ਲਹੇ ਵੀ ਨਹੀਂ।
ਜਮਾ ਨਵੇਂ ਐਮ ਆਰ
ਮਗਲੇ ਟਾਇਰ ਕਿੰਨੇ ਕੁ ਪੈਸੇ ਆ ਬਾਈ?
ਚਾਲੀ ਪੈਸੇ ਜੀ ਸੋਲਾਂ ਦੇ।
ਮਗਲੇ ਟਾਇਰ ਚਾਲੀ ਪੈਸੇ ਸੋਲਾਂ ਵਾਲੇ। ਇਹ ਟੂ ਸਪੀਡ ਆ ਕਿ ਥ੍ਰੀ?
ਟੂ ਸਪੀਡ ਹੈ ਜੀ।
ਟੂ ਸਪੀਡ ਆ, ਸੋਨਾਲੀਕਾ ਸੱਠ ਆਰ ਐਕਸ।
ਜਿਹਨੂੰ ਨਾ ਸਾਰਾ ਟਰੈਕਟਰ।
ਸਾਰਾ ਟਰੈਕਟਰ ਓਰੀਜਨਲ ਆ?
ਜਮਾ ਓਰੀਜਨਲ ਜੀ।
ਸਾਰਾ ਟਰੈਕਟਰ ਬਾਈ ਓਰੀਜਨਲ ਆ। ਤੇ ਬਾਈ ਜੇ ਕਿਸੇ ਨੇ ਕਈ ਵਾਰੀ ਲੋਨ ਕਰਾਉਣਾ ਹੁੰਦਾ, ਉਸ ਹਿਸਾਬ ਨਾਲ ਟਰੈਕਟਰ ਮਿਲ ਜਾਂਦੇ ਆ?
ਹਾਂਜੀ, ਲੋਨ ਵੀ ਕਰ ਕਰਾ ਕੇ ਦੇ ਸਕਦੇ ਜੀ ਆਪਾਂ।
ਠੀਕ ਆ, ਕਰਾ ਕੇ ਦੇ ਦੋਗੇ ਲੋਨ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਅਸੀਂ ਆਪਾਂ ਆਪ ਕਰਾ ਦਿੰਦੇ ਹੁੰਦੇ ਲੋਨ।
ਤੇ ਬੰਦਾ ਜੇ ਕਈ ਵਾਰੀ ਕੋਈ ਲੋਨ ਵਾਲਾ ਬੰਦਾ ਹੋਵੇ ਤਾਂ ਸਮਾਨ ਕੀ ਕੁਛ ਲੈ ਕੇ ਆਵੇ ਨਾਲ?
ਬਸ ਦੋ ਆਈਡੀਆਂ ਹੁਣ।
ਆਧਾਰ ਕਾਰਡ ਤੇ ਪੈਨ ਕਾਰਡ ਜਾਂ ਮੋਟਰ ਅੱਛਾ, ਠੀਕ ਹੈ ਜੀ।
ਹਾਂਜੀ। ਪੈਨ ਕਾਰਡ ਜਾਂ ਵੋਟ ਕਾਰਡ। ਹਾਂਜੀ ਹਾਂ।
ਤੇ ਬਾਕੀ ਬਾਈ ਦਾ ਕਹਿਣਾ ਸਿੰਬਲ ਸਹੀ ਹੋਣਾ ਚਾਹੀਦਾ।
ਹਾਂ, ਸਿੰਪਲ ਸਹੀ ਹੋਣੀ ਚਾਹੀਦੀ ਜੀ।
ਠੀਕ ਆ ਬਾਈ ਜੀ। ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ 'ਚ ਤੇ ਬਾਈ ਨਾਲ ਤੁਸੀਂ ਗੱਲ ਕਰਕੇ ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਨਾ ਤੇ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰੈਕਟਰ ਖਰੀਦਣਾ ਆ ਸਕਦੇ ਹੋ। ਬਾਈ ਜ਼ਿਆਦਾਤਰ ਬੁੱਧਵਾਰ ਟਰੈਕਟਰ ਮੰਡੀ ਤੇ ਹੁੰਦੇ ਆ। ਓਕੇ ਬਾਈ, ਧੰਨਵਾਦ ਜੀ ਇੰਨੀ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕੀਤਾ ਜਿਹੜਾ ਤੁਸੀਂ।
ਠੀਕ ਹੈ ਜੀ।